ਅੰਮ੍ਰਿਤਸਰ ਪਿੰਗਲਵਾੜਾ ਸੰਸਥਾ ਨੇ ਸਿਆਸੀ ਧੜੇਬੰਦੀ ਦੇ ਕੋਹੜ ਨੂੰ ਗਲੋਂ ਲਾ ਕੇ ਸਾਰੇ ਪਿੰਡਾਂ ਦੀਆਂ ਗ੍ਰਾਮ ਸੰਭਾਵਾਂ ਨੂੰ ਸਰਬਸੰਮਤੀ ਨਾਲ ਨਿਰਪੱਖ ਪੰਚਾਇਤਾਂ ਚੁਣਨ ਦੀ ਕੀਤੀ ਅਪੀਲ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਇਸ ਤਰ੍ਹਾਂ ਹੈ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਪੰਜਾਬ ਇਸ ਵੇਲੇ ਮਾਰੂਥਲ ਬਣਨ ਦੇ ਕੰਢੇ ਤੇ ਹੈ। ਉਧਰੋਂ ਜਿਹੜਾ ਕਿ ਇਹ ਪਾਣੀ ਦਾ ਹਾਲ ਹੈ, ਜਿਹੜੇ ਸਾਡੇ ਜਵਾਨ, ਜਿਹੜਾ ਹੈਗਾ ਨੌਜਵਾਨੀ ਹੈ, ਉਹ ਵਿਚਾਰੀ ਫਰਸਟ੍ਰੇਟ ਹੋ ਕੇ ਪੜ੍ਹ ਲਿਖ ਕੇ ਬੇਰੁਜ਼ਗਾਰੀ ਦਾ ਬੜਾ ਵੱਡਾ ਮੁੱਦਾ, ਮਾਈਗ੍ਰੇਸ਼ਨ ਹੋ ਰਹੀ ਹੈ, ਜਿਹੜਾ ਹੈਗਾ ਪੰਜਾਬ ਉਜਾੜੇ ਵੱਲ ਜਾ ਰਿਹਾ। ਉਦੋਂ ਬਾਅਦ ਇਹ ਹੈ ਕਿ ਇੱਥੋਂ ਦੀ ਸਾਡੀ ਧਰਤੀ, ਪਾਣੀ, ਹਵਾ ਇੰਨੀ ਜ਼ਿਆਦਾ ਪੋਲਿਊਟ ਹੋ ਚੁੱਕੀ ਹੈ ਕਿ ਕੈਂਸਰ ਦੀਆਂ ਸਾਡੀਆਂ ਇੱਥੋਂ ਟ੍ਰੇਨਾਂ ਜਾਣ ਡਈਆਂ ਨੇ। ਪੰਜਾਬ ਦੀ ਜਿਹੜੀ ਇੱਕ ਸੱਭਿਅਤਾ ਹੈ, ਇਹ ਸੱਭਿਅਤਾ ਨੂੰ ਧਰਤੀ, ਪਾਣੀ, ਬੋਲੀ ਔਰ ਜਿਹੜਾ ਹੈਗਾ ਸੱਭਿਆਚਾਰ ਤੇ ਵਿਰਸਾ, ਪੰਜ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਤੇ ਕੋਈ ਵੀ ਸੱਭਿਅਤਾ ਸਸਟੇਨ ਕਰਦੀ ਹੈ। ਸਾਡੀਆਂ ਜਿਹੜੀਆਂ ਪੰਜੇ ਚੀਜ਼ ਜਿਹੜੀਆਂ ਹੈਗੀਆਂ ਨੇ, ਉਹ ਇਸ ਵੇਲੇ ਬਿਲਕੁਲ ਜਿਹੜੀ ਹੈ ਉਹ ਤਬਾਹੀ ਦੇ ਕੰਢੇ ਤੇ ਪਹੁੰਚ ਚੁੱਕੀਆਂ ਨੇ। ਸੋ ਇਹਨੂੰ ਸਾਰੀ ਚੀਜ਼ ਨੂੰ ਇਹਦਾ ਕਾਰਨ ਕੀ ਹੈ? ਕਾਰਨ ਇਹ ਹੈ ਕਿ ਸਿਆਸੀ ਧੜੇਬਾਜ਼ੀ ਕਰਕੇ ਜਿਹੜਾ ਹੈ ਨਾ ਸਾਡਾ ਸਮਾਜ ਹੈ, ਉਹ ਇਹਨਾਂ ਨੇ ਵੰਡੀਆਂ ਪਾਈਆਂ ਵੀਆਂ ਨੇ ਉਹਦੇ 'ਚ ਧਾਰਮਿਕ, ਸਿਆਸੀ ਜਿਹੜਾ ਹੈਗਾ ਉਹਦੇ 'ਚ ਕਰਕੇ। ਜਿਹੜਾ ਪਿੰਡ ਹੈ, ਪਿੰਡ ਇੱਕ ਯੂਨਿਟ ਹੈ ਐਡਮਿਨਿਸਟ੍ਰੇਟਿਵ ਵੀ ਔਰ ਜਿਹੜਾ ਹੈਗਾ ਇਹਦਾ ਆਪਣਾ ਜੁਡੀਸ਼ਰੀ ਦਾ ਵੀ। ਮੁੱਢ ਕਦੀਮ ਤੋਂ ਜੇ ਅਸੀਂ ਇਹਦੇ 'ਚ ਵੇਖੀਏ, ਜਦੋਂ ਜਦੋਂ ਵੀ ਧਰਮੀ ਰਾਜ ਹੋਏ ਨੇ, ਸੱਚ ਦੇ ਰਾਜ ਹੋਏ ਨੇ, ਬੇਸ਼ੱਕ ਉਹ ਵਿਕਰਮਾਦਿੱਤ ਦਾ ਰਾਜ ਸੀਗਾ, ਬੇਸ਼ੱਕ ਉਦੋਂ ਬਾਅਦ ਮੌਰਿਆ, ਚੰਦਰਗੁਪਤ ਮੌਰਿਆ ਦਾ ਸੀ, ਉਦੋਂ ਬਾਅਦ ਮਹਾਰਾਜ ਆਪਾਂ ਜਿਹੜਾ ਹੈਗਾ ਸਰਦਾਰ ਰਣਜੀਤ ਸਿੰਘ ਦਾ ਸੀਗਾ, ਸਰਕਾਰੀ ਖਾਲਸਾ ਸੀ। ਉਹਦੇ 'ਚ ਦੇਖੋ ਸਾਰਾ ਜਿਹੜੀ ਆ ਨਾ ਇਹ ਇੱਕ ਪਿੰਡ ਜਿਹੜਾ ਉਹ ਸੋਵਰਨ ਇੱਕ ਐਡਮਿਨਿਸਟ੍ਰੇਟਿਵ ਜਿਹੜੀ ਹੈ ਯੂਨਿਟ ਦੇ ਤੌਰ 'ਤੇ ਔਰ ਜੁਡੀਸ਼ੀਅਲ ਯੂਨਿਟ ਦੇ ਤੌਰ 'ਤੇ ਫੈਸਲੇ ਵੀ ਉੱਥੇ ਹੀ ਹੁੰਦੇ ਸੀਗੇ। ਔਰ ਰਾਜੇ ਤਾਂ ਜਿਹੜੇ ਨੇ ਉਹ ਸਿਰਫ ਲੜਾਈਆਂ ਲੜੂਈਆਂ 'ਚ ਉੱਧਰ ਜਿਹੜਾ ਹੈਗਾ ਜਿਹੜੀ ਥੱਲੇ ਦੀ ਜਿਹੜੀ ਸਾਰੀ ਜਿਹੜੀ ਹੈ, ਇਸੇ ਕਰਕੇ ਇਹਨੂੰ ਸਵਰਾਜ ਦੇ ਨਾਂ 'ਤੇ ਇਹ ਕੀਤਾ ਕਿਹਾ ਤਾਂ ਗਿਆ, ਪਰ ਇਹਨੂੰ ਕਦੇ ਲਾਗੂ ਨਹੀਂ ਕੀਤਾ ਗਿਆ। ਸਾਡਾ ਜਿਹੜਾ ਐਕਟ ਹੈ, ਜਿਹੜਾ ਆਪਣਾ ਇਹਦਾ ਪੰਚਾਇਤ ਐਕਟ, ਇਹਦੇ 'ਚ ਅਨਫਾਰਚੂਨੇਟ ਗੱਲ ਹੈ ਕਿ ਅੱਗੇ ਹੁੰਦੀ ਸੀ ਇਹ ਪੰਚਾਇਤ ਬਣਦੀ ਸੀ ਕੰਸੈਂਸਸ ਨਾਲ, ਜਿਹੜੇ ਪੰਚ ਪ੍ਰਵਾਨ ਪੰਚ ਪ੍ਰਧਾਨ ਦੇ ਕੰਸੈਪਟ ਨਾਲ। ਹੁਣ ਇਹ ਬਣਨ ਲੱਗ ਗਈ ਵੋਟਾਂ ਨਾਲ, ਔਰ ਵੋਟਾਂ 'ਚ ਜਿਹੜੀ ਆ ਉਹ ਤੁਹਾਨੂੰ ਪਤਾ ਵੀ ਸਾਰਾ ਕੁਝ ਜਿਹੜੀਆਂ ਨੇ ਨਾ ਉਹ ਲਾਲਚ ਤੇ ਹੋਰ ਦੂਜੇ ਤੀਜਾ ਕਰ ਕਰਾ ਕੇ ਔਰ ਪਾਟੋ ਧੜ ਕਰਕੇ ਹੁਣ ਤੱਕ ਪਿਛਲੇ 70 ਸਾਲ 'ਚ ਅਸੀਂ ਇਹ ਵੇਖਿਆ ਕਿ ਸਾਡੇ ਜਿਹੜੇ ਪਿੰਡ ਨੇ ਜਿਹੜੇ ਬੜੇ ਸੁਖੀ ਵਸਦੇ ਸੀਗੇ, ਬੜਾ ਉਹਨਾਂ 'ਚ ਆਪਸ 'ਚ ਭਾਈਚਾਰਾ ਸੀ, ਹਰ ਤਰ੍ਹਾਂ ਦਾ ਪਿਆਰ ਸੀ, ਕੋਈ ਬਦਫੈਲੀ ਨਹੀਂ ਸੀ, ਕੋਈ ਇਸ ਤਰ੍ਹਾਂ ਦੀ ਠੱਗੀ ਠੋਰੀ ਨਹੀਂ ਸੀਗੀ, ਕੋਈ ਨਸ਼ਾ ਨਹੀਂ ਸੀ ਇਸ ਤਰ੍ਹਾਂ ਦਾ ਜਿਸ ਤਰ੍ਹਾਂ ਦੇ ਹੁਣ ਸਾਡੇ ਨਸ਼ੇ ਨੇ। ਹੁਣ ਇਹ ਸਾਰੇ ਹੀ ਕੰਮ ਗਰਕਣ 'ਤੇ ਆ ਗਿਆ ਔਰ ਉਹਦਾ ਕਾਰਨ ਜੋ ਅਸੀਂ ਦੇਖਿਆ, ਉਹਦਾ ਕਾਰਨ ਇਹ ਹੈ ਕਿ ਦੋ ਪਾਰਟੀਆਂ 'ਚ ਦੋ ਧੜੇ ਬਣ ਗਏ ਇੱਥੇ, ਇੱਕ ਅਕਾਲੀ ਇੱਕ ਕਾਂਗਰਸੀ। ਉਹਨਾਂ ਨੇ ਇੱਕ ਦੂਜੇ ਦੀਆਂ ਜਿਹੜੀਆਂ ਨੇ ਨਾ ਉਹ ਲੱਤਾਂ ਖਿੱਚਣ ਕਰਕੇ ਉਹਨੇ ਉਹਦੇ 'ਤੇ ਕੇਸ ਕਰਾ ਤੇ ਉਹਨੇ ਝਗੜੇ ਵਧਾਏ ਗਏ ਜਾਣਬੁੱਝ ਕੇ ਇਹਨਾਂ ਧੜਿਆਂ ਨੂੰ ਪੱਕਿਆਂ ਕਰਕੇ ਕਰਨ ਵਾਸਤੇ।
ਔਰ ਇਸ ਵੇਲੇ ਜਿਹੜੀ ਜੁਡੀਸ਼ੀਅਲ ਪੈਂਡੈਂਸੀ ਹੈਗੀ ਹੈ, ਉਹ ਸਿਵਲ ਕ੍ਰਿਮੀਨਲ ਦੀ ਤਾਂ 20 ਸਾਲ ਹੈ, 20 ਸਾਲ ਫੈਸਲਾ ਨਹੀਂ ਹੁੰਦਾ, ਔਰ ਸਿਵਲ ਦੀ 30 ਸਾਲ ਜਿਹੜੀ ਪੈਂਡੈਂਸੀ ਹੈ, ਲੱਖਾਂ ਕੇਸ ਪਏ ਨੇ ਅਦਾਲਤਾਂ 'ਚ। ਇਹ ਪਹਿਲਾਂ ਅਦਾਲਤਾਂ ਨਹੀਂ ਸੀ ਹੁੰਦੀਆਂ, ਇਹ ਫੈਸਲੇ ਸਾਰੇ ਪੰਚਾਇਤਾਂ ਕਰਦੀਆਂ ਸੀ। ਪੰਚਾਇਤ ਦਾ ਬਕਾਇਦਾ ਤੌਰ ਤੇ ਪੰਚਾਇਤ ਦੀ ਜਿਹੜੀ ਹੈ ਉਹ ਕਚਹਿਰੀ ਲੱਗਦੀ ਹੁੰਦੀ ਸੀਗੀ। ਸਾਡੀ ਹੁਣ ਇਹ ਹੈ ਕਿ ਜਿਹੜਾ ਹੁਣ ਹਾਲਾਤ ਬਣ ਚੁੱਕੇ ਨੇ, ਔਰ ਅੱਗੇ ਤਾਂ ਸਿਰਫ ਦੋ ਸੀ, ਹੁਣ ਚਾਰ, ਜੇ ਇਹ ਇਸ ਤਰ੍ਹਾਂ ਅੱਗੇ ਮੰਗਤੇ ਬਣ ਗਏ ਨੇ ਪਿੰਡ, ਜੇ ਹੁਣ ਚਾਰ ਸਿਆਸੀ ਧੜੇ ਹੋ ਗਏ, ਜਿਹੜਾ ਕਿ ਤੁਹਾਨੂੰ ਪਤਾ ਇੱਕ ਅਕਾਲੀ ਕਾਂਗਰਸੀ, ਇੱਕ ਬੀਜੇਪੀ ਵਾਲੇ ਤੁਰੇ ਫਿਰਦੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਪਿੰਡ ਜਿਹੜੇ ਨੇ ਅਪੰਗ ਹੋ ਜਾਣਗੇ। ਭੈਣ ਜੀ ਸਾਡੇ ਪਰਮ ਸਤਿਕਾਰਯੋਗ ਜਿਹੜਾ ਹੈਗਾ ਡਾਕਟਰ ਇੰਦਰਜੀਤ ਕੌਰ ਜੀ, ਜਿਹੜੇ ਮੈਡਮ ਭਗਤ ਪੂਰਨ ਸਿੰਘ ਜੀ ਦਾ ਪਿੰਡ, ਇਹ ਤੋਂ ਵੱਡੀ ਕੋਈ ਸੰਸਥਾ ਨਹੀਂ ਹੈ ਪਰਉਪਕਾਰ ਦੀ। ਇਹ ਤੋਂ ਵੱਡੀ ਧਾਰਮਿਕ, ਜੇ ਅਸੀਂ ਕਹੀਏ ਵੀ ਧਰਮ ਕਿੱਥੇ ਹੈ ਇਸ ਵੇਲੇ, ਧੌਲ ਧਰਮ ਦਹਿ ਕਾ ਪੂਤ, ਤੇ ਇਹਦਾ ਜਿਹੜਾ ਇਹ ਸਾਰਿਆਂ ਨਾਲੋਂ ਵੱਡਾ ਜਿਹੜਾ ਇਸ ਵੇਲੇ ਇਹਨਾਂ ਨੂੰ ਪਤਾ ਹੈ ਕਿ ਇੱਥੇ ਵਿਚਾਰੇ ਕਰਮਾਂ ਦੀ ਆਪਣੀ ਭੋਗਦੇ ਜਿਹੜੇ ਜਿਹੜਾ ਹੈਗਾ ਆ ਕੇ ਜਿਹੜੀਆਂ ਨੇ ਉਸ ਅਪੰਗਤਾ ਚੋਂ, ਉਸ ਉਹਦੇ ਚੋਂ ਉਹ ਇੱਥੇ ਆ ਕੇ ਤੇ ਉਹਨਾਂ ਨੂੰ ਇਹ ਸਾਂਭਦੇ ਨੇ। ਇਸ ਵੇਲੇ ਸਾਰਾ ਪੰਜਾਬ ਜਿਹੜਾ ਉਹ ਅਪੰਗ ਹੋਣ ਨੂੰ ਤੁਰਿਆ ਫਿਰਦਾ। ਸਾਡੀਆਂ ਸਾਡੀਆਂ ਪੰਚਾਇਤਾਂ, ਸਾਡੇ ਬੱਚੇ ਨਸ਼ਿਆਂ 'ਚ ਲਾ ਕੇ ਇਹਨਾਂ ਨੇ ਇਹਦਾ, ਤਾਂ ਕਰਕੇ ਇਹ ਇੱਕ ਲੋਕ ਏਕਤਾ ਮਿਸ਼ਨ ਦੇ ਨਾਂ ਨਾਲ ਇਹ ਜਿਹੜੀ ਹੈ ਇਹ ਪ੍ਰੋਗਰਾਮ ਸ਼ੁਰੂ ਕੀਤਾ ਗਿਆ। ਪੰਚਾਇਤਾਂ ਦੀਆਂ ਚੋਣਾਂ ਸਿਰ ਤੇ ਨੇ। ਸਾਡੀ ਇੱਕ ਜਿਹੜੀ ਆ ਇੱਥੋਂ ਅਪੀਲ ਜਿਹੜੀ ਅਸੀਂ ਜਿਹੜਾ ਹੈਗਾ ਭੈਣ ਜੀ ਕਰਨਗੇ, ਸਾਡੀ ਅਪੀਲ ਇਹਦੇ ਬਾਰੇ ਹੈਗੀ ਆ ਕਿ ਪਿੰਡ ਜਿਹੜੇ ਨੇ ਉਹ ਸਰਬਸੰਮਤੀ ਨਾਲ, ਸਾਰਿਆਂ ਦੀ ਸਹਿਮਤੀ ਨਾਲ ਸਾਂਝੀਆਂ ਪੰਚਾਇਤਾਂ ਚੁਣਨ, ਕਿਉਂਕਿ ਜੇ ਪੰਚਾਇਤ ਸਾਂਝੀ ਨਹੀਂ ਧੜੇ ਦੀ ਆ ਤੇ ਫਿਰ ਇੱਕ ਧੜੇ ਨੇ ਆਉਣਾ, ਦੂਜੇ ਨੇ ਨਹੀਂ ਆਉਣਾ, ਫਿਰ ਮੁਕੱਦਮੇਬਾਜ਼ੀ, ਫਿਰ ਥਾਣੇ ਕਚਹਿਰੀਆਂ, ਇਹ ਕੰਮ ਨਹੀਂ ਮੁੱਕਣਾ। ਜੇ ਸਰਬ ਸਾਂਝੀ ਪੰਚਾਇਤ ਹੈ ਤੇ ਜਿਹੜੇ ਕੇਸ ਪੈਂਡਿੰਗ ਵੀ ਨੇ ਉਹਨਾਂ ਦੇ ਵੀ ਸਮਝੌਤੇ ਹੋ ਕੇ ਤੇ ਉਹ ਵੀ ਨਿਬੜ ਜਾਣੇ ਨੇ। ਤੇ ਸੋ ਤਾਂ ਕਰਕੇ ਇਹ ਜਿਹੜਾ ਇਹ ਉਪਰਾਲਾ ਜਿਹਦੇ 'ਚ ਜਿਹੜੀਆਂ ਫੀਮੇਲਸ ਨੇ, ਜਿਹੜੀਆਂ ਬੀਬੀਆਂ ਨੇ, ਉਹ ਵੋਟਰ ਹੈਗੀਆਂ ਨੇ। ਜਿਹੜਾ ਸਾਡਾ ਇਹਨੂੰ ਗ੍ਰਾਮ ਸਭਾ ਕਹਿੰਦੇ ਆ, ਜਿਹੜੀ ਪਿੰਡ ਦਾ ਜਿਹੜਾ ਇਲੈਕਟਰਲ ਜਿਹੜਾ ਉਹ ਹੁੰਦਾ ਨਾ, ਜਿਹੜਾ ਹਾਊਸ ਹੈ, ਇਹ ਮਿਨੀ ਪਾਰਲੀਮੈਂਟ ਹੈ। ਕੰਸਟੀਟਿਊਸ਼ਨ ਤਿੰਨ ਥਾਂ ਤੇ ਤਾਕਤ ਦਿੰਦਾ, ਇੱਕ ਪਾਰਲੀਮੈਂਟ ਨੂੰ ਦਿੰਦਾ, ਇੱਕ ਅਸੈਂਬਲੀ ਨੂੰ ਦਿੰਦਾ ਔਰ ਇੱਕ ਆ ਕੇ ਦਿੰਦਾ ਪਿੰਡ ਨੂੰ, ਜਿਹਨੂੰ ਲੋਕਲ ਗਵਰਨਮੈਂਟ ਕਹਿੰਦੇ ਆ। ਸੋ ਲੋਕਲ ਗਵਰਨਮੈਂਟ ਦਾ ਜਿਹੜਾ ਇਲੈਕਟਰਲ ਹਾਊਸ ਹੈਗਾ, ਉਹ ਪਿੰਡ ਦਾ ਗ੍ਰਾਮ ਸਭਾ, ਜਿਹੜੇ ਸਾਰੇ ਜਿਹੜੇ ਵੋਟਰ ਨੇ ਉਹਦੇ 'ਚ 50% ਤਾਂ ਹੈਗੀਆਂ ਨੇ ਸਾਡੀਆਂ ਮਾਵਾਂ, ਧੀਆਂ, ਭੈਣਾਂ, ਬੀਬੀਆਂ ਨੇ, ਔਰ ਜਿਹੜੇ 50% ਜਿਹੜੇ ਬੰਦੇ ਨੇ ਉਹਨਾਂ 'ਚ 25% ਤੋਂ ਵੀ ਉੱਤੇ ਜਿਹੜੇ ਨੇ ਉਹ ਨੌਜਵਾਨ ਨੇ।
ਅੱਜ ਅਸੀਂ ਲੋਕ ਰਾਜ ਪੰਜਾਬ ਲੋਕ ਏਕਤਾ ਮਿਸ਼ਨ ਦੇ ਨਾਲ ਜੁੜੇ ਹਾਂ ਤੇ ਜੋ ਇਹ ਕੰਮ ਕਰ ਰਹੇ ਹਨ, ਜੋ ਇਹਨਾਂ ਦੇ ਦਿਮਾਗ ਵਿੱਚ ਅਕਾਲ ਪੁਰਖ ਨੇ ਸੋਝੀ ਪਾਈ ਹੈ ਕਿ ਸਾਨੂੰ ਆਪਣੇ ਪੰਜਾਬ ਤੇ ਆਪਣੇ ਪਿੰਡਾਂ ਨੂੰ ਬਚਾਉਣ ਵਾਸਤੇ ਕੀ ਕਰਨਾ ਚਾਹੀਦਾ ਹੈ। ਹਾਲਾਤ ਸਭ ਨੂੰ ਪਤਾ ਹੀ ਨੇ। ਬਾਕੀ ਵੀਰ ਮਨਜੀਤ ਸਿੰਘ ਜੀ ਨੇ ਤੁਹਾਨੂੰ ਸਾਰੀ ਰਿਸ਼ਤੇ ਹਾਲਾਤਾਂ ਬਾਰੇ ਚਾਨਣਾ ਵੀ ਪਾਇਆ ਤੇ ਬਾਕੀਆਂ ਨੂੰ ਵੀ ਪਤਾ ਹੀ ਹੈ ਸਾਰਾ ਕੁਝ ਜੋ ਪੰਜਾਬ 'ਚ ਹੋ ਰਿਹਾ। ਉਹਨੂੰ ਕਿਵੇਂ ਅਸੀਂ ਆਪਣੇ ਪੰਜਾਬ ਨੂੰ ਬਚਾਉਣਾ, ਕਿਵੇਂ ਪਿੰਡਾਂ ਨੂੰ ਬਚਾਉਣਾ।
ਮੇਰੇ ਹਿਸਾਬ ਦੇ ਨਾਲ ਸਾਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ ਨੂੰ ਮਨਾਂ 'ਚ ਵਸਾਉਣਾ ਬਹੁਤ ਜ਼ਰੂਰੀ ਹੈ। ਜਿਵੇਂ ਸਭੇ ਸਾਂਝੀ ਵਾਤ ਸਦਾਇਨ ਕੋ ਨਾ ਦਿਸੇ ਬਾਹਰਾ ਜੀਉ, ਜੇ ਤੁਸੀਂ ਇਹਦੇ ਤੇ ਅਮਲ ਕਰੋਗੇ ਤਾਂ ਤੁਸੀਂ ਆਪੇ ਇਕੱਠੇ ਹੋ ਜਾਓਗੇ, ਕੋਈ ਤੁਹਾਡਾ ਬੇਗਾਨਾ ਰਹੇਗਾ ਨਹੀਂ, ਨਾ ਕੋਈ ਵੈਰੀ ਨਾ ਹੀ ਬੇਗਾਨਾ, ਸਗਲ ਸੰਗ ਅੰਤਰ ਹੋਣਾ ਹੈ। ਧੜੇਬੰਦੀ ਖਤਮ ਹੋਣੀ ਚਾਹੀਦੀ ਹੈ ਪਿੰਡਾਂ ਦੇ ਵਿੱਚ। ਪਿੰਡਾਂ ਵਾਲਿਆਂ ਨੂੰ ਆਪ ਮਹਿਸੂਸ ਕਰਨਾ ਚਾਹੀਦਾ ਕਿ ਅਸੀਂ ਧੜੇਬੰਦੀ ਵਿੱਚ ਪੈ ਕੇ ਆਪਣੇ ਪਿੰਡਾਂ ਦਾ ਨੁਕਸਾਨ ਕਰ ਲਿਆ, ਬਹੁਤ ਜ਼ਿਆਦਾ ਇੰਨਾ ਨੁਕਸਾਨ ਕਰ ਲਿਆ ਕਿ ਜਿਹੜਾ ਹੁਣ ਵਾਪਸ ਮੁੜਨ ਲਈ ਸਾਨੂੰ ਬਹੁਤ ਮਿਹਨਤ ਕਰਨੀ ਪਏਗੀ। ਪਰ ਮੈਂ ਵਧਾਈ ਦਿੰਦੀ ਹਾਂ ਇਹਨਾਂ ਨੂੰ, ਮਨਜੀਤ ਸਿੰਘ ਹੋਰਾਂ ਨੂੰ, ਜਿਹੜਾ ਇਹਨਾਂ ਨੇ ਆਪਣਾ ਇਹ ਵੀ ਇਹਨਾਂ ਨੂੰ ਅਕਾਲ ਪੁਰਖ ਵੱਲੋਂ ਹੀ ਸੋਝੀ ਆਈ ਹੋਣੀ ਹੈ ਕਿ ਅਸੀਂ ਆਪਣੇ ਪਿੰਡ ਬਚਾਈਏ, ਆਪਣੇ ਪੰਜਾਬ ਬਚਾਈਏ ਕਿਸੇ ਤਰੀਕੇ ਨਾਲ। ਤੋ ਜਿਹਨੂੰ ਇਸ ਸੋਚ ਆ ਜਾਵੇ, ਫਿਰ ਉਹਦੇ 'ਤੇ ਅਸੀਂ ਪਹਿਰਾ ਦੇਈਏ।